ਦੇ ਸੋਹਣੀਏ ਅਜੇ ਨਾ ਜਾ। ਓ ਇੱਕ ਤੇਰੇ ਕੰਨ ਵਾਲੀ ਬਾਲੀ, ਓ ਮਿੱਤਰਾਂ ਨੂੰ ਜੱਚਦੀ ਐ ਬਾਲੀ, ਓ ਮਿੱਤਰਾਂ ਨੂੰ ਨੱਚ ਲੈਣ ਦੇ ਸੋਹਣੀਏ ਅਜੇ ਨਾ ਜਾ।
ਗੁੜ ਨਾਲੋਂ ਇਸ਼ਕ ਮਿੱਠਾ, ਓ ਹੋ ਗੁੜ ਨਾਲੋਂ ਇਸ਼ਕ ਮਿੱਠਾ, ਹੋ ਰੱਬਾ ਲੱਗ ਨਾ ਕਿਸੇ ਨੂੰ ਜਾਵੇ, ਗੁੜ ਨਾਲੋਂ ਇਸ਼ਕ ਮਿੱਠਾ।
ਤੇ ਮੋਢਿਆਂ ਤੇ ਡਾਂਗਾਂ ਧਰੀਆਂ ਤੇ ਕੈਂਠੇ ਸੋਨੇ ਦੇ, ਸੋਨੇ ਦੇ ਗਰਦਨਾਂ ਲੰਮੀਆਂ ਮੜਕ ਨਾਲ ਬੱਬ ਚੱਕਦੇ ਉਹ ਚਿੱਟੇ ਚਾਦਰੇ, ਚਾਦਰੇ ਸੁੰਬਰ ਦੇ ਧਰਤੀ ਟੱਪਾਂ ਨਾਲ ਬੰਦ ਬੋਤਲਾਂ ਨੀ ਪਾਸੇ ਹਟ ਜਾ, ਹਟ ਜਾ ਜਟਾਂ ਨੂੰ ਰਾਹ ਛੱਡ ਦੇ ਨੀ ਰੇਸ਼ਮੀ ਗਰਾਰੇ ਵਾਲੀਏ ਨੀ ਲਾਉਂਦੇ ਕਲੀਆਂ, ਕਲੀਆਂ ਕੰਨਾਂ ਤੇ ਹੱਥ ਧਰ ਕੇ ਨੀ ਖੜੀ ਹੋ ਕੇ ਤੂੰ ਵੀ ਸੁਣ ਲੈ ਨਾਰੇ ਨਾਰੇ। ਜੱਟਾਂ ਦੇ ਮੁੰਡੇ ਪਾਉਣ ਬੋਲੀਆਂ ਨੀ ਮਟਿਆਰੇ, ਜੱਟਾਂ ਦੇ ਮੁੰਡੇ ਪਾਉਣ ਬੋਲੀਆਂ ਨੀ ਮਟਿਆਰੇ। ਸਰ ਤੇ ਬੋਲੀ ਪਾ ਰਿਆ ਹੈ। ਕਿੰਨਾ ਸੋਹਣਾ ਮੁੰਡਾ ਸਰਦਾਰ ਨੀ ਮਜਾਜਣੇ, ਕਿੰਨਾ ਤੈਨੂੰ ਕਰਦਾ ਪਿਆਰ ਨੀ ਮਜਾਜਣੇ। ਕਿੰਨਾ ਸੋਹਣਾ ਮੁੰਡਾ ਸਰਦਾਰ ਨੀ ਮਜਾਜਣੇ, ਕਿੰਨਾ ਤੈਨੂੰ ਕਰਦਾ ਪਿਆਰ ਨੀ ਮਜਾਜਣੇ। ਲੱਗੇ ਸਾਰੇ ਜੱਗ ਤੋਂ ਨਿਆਰਾ ਬੱਲੀਏ ਨੀ, ਕਾਹਨੂੰ ਕਹਿਨੀ ਐ ਬੜੈਚਾਂ ਦਾ ਮੁੰਡਾ ਮਾੜਾ ਬੱਲੀਏ, ਕਾਹਨੂੰ ਕਹਿਨੀ ਐ ਬੜੈਚਾਂ ਦਾ ਮੁੰਡਾ ਮਾੜਾ ਬੱਲੀਏ। ਉਹ ਕੱਢ ਕੇ ਹਿੱਕ ਤੁਰਦਾ, ਕੱਢ ਕੇ ਹਿੱਕ ਤੁਰਦਾ, ਮੈਂ ਕਿਹਾ ਵਸ ਨਾ ਗੱਭਰੂਆ ਤੇਰੇ ਵਜੇ ਮੈਂ, ਵਜੇ ਮੈਂ ਸੱਪ ਹੋਵਾਂ ਲੜ ਜਾ ਕਾਲਜੇ ਤੇਰੇ, ਵਜੇ ਮੈਂ ਸੱਪ ਹੋਵਾਂ ਲੜ ਜਾ ਕਾਲਜੇ ਤੇਰੇ। ਹੋ ਕੰਨ ਲਾ ਕੇ ਗ- ਮਿੱਤਰਾਂ ਦੀ ਗੱਲ ਸੁਣ ਬਿੱਲੋ ਨੀ, ਮਿਲੇ ਨਾ ਪਿਓਰ ਉੱਤੋਂ ਅਠਾਈ ਸੌ ਦੀ ਕਿਲੋ ਨੀ। ਹੋ ਕੰਨ ਲਾ ਕੇ ਮਿੱਤਰਾਂ ਦੀ ਗੱਲ ਸੁਣ ਬਿੱਲੋ ਨੀ, ਮਿਲੇ ਨਾ ਪਿਓਰ ਉੱਤੋਂ ਅਠਾਈ ਸੌ ਦੀ ਕਿਲੋ ਨੀ। ਦੱਸ ਲਵਾਂ ਮੈਂ ਸਹਾਰਾ ਕੱਸਦਾ, ਫੌਜੀ ਬੇਰੁਜ਼ਗਾਰ ਚੱਲਦਾ, ਕਿਤੇ ਛੱਡਦੀ ਨਾ ਕਹਿ ਕੇ ਅਮਲੀ ਤੇਰਾ ਕਾਰਡਾ ਤੇ ਯਾਰ ਚੱਲਦਾ, ਕਿਤੇ ਛੱਡਦੀ ਨਾ ਕਹਿ ਕੇ ਅਮਲੀ ਤੇਰਾ ਕਾਰਡਾ ਤੇ ਯਾਰ ਚੱਲਦਾ। ਹੁੰਦੇ ਨਾ ਪੰਜਾਬ ਵਿੱਚ ਧੱਕੇ ਸਰੇਆਮ ਨੀ, ਹੋਣਾ ਸੀ ਰਕਾਨੇ ਤੇਰਾ ਡੀਸੀ ਨੇ ਤਰਾਮ ਨੀ। ਹੁੰਦੇ ਨਾ ਪੰਜਾਬ ਵਿੱਚ ਧੱਕੇ ਸਰੇਆਮ ਨੀ, ਹੋਣਾ ਸੀ ਰਕਾਨੇ ਤੇਰਾ ਡੀਸੀ ਨੇ ਤਰਾਮ ਨੀ। ਆਹੀ ਯਾਰਾਂ ਦਾ ਪਿਆਰ ਚੱਲਦਾ, ਤਾਂਹੀਓ ਜੇਬ ਵਿੱਚ ਪਾਣ ਚੱਲਦਾ, ਕਿਤੇ ਛੱਡਦੀ ਨਾ ਕਹਿ ਕੇ ਅਮਲੀ ਤੇਰਾ ਕਾਰਡਾ ਤੇ ਯਾਰ ਚੱਲਦਾ, ਕਿਤੇ ਛੱਡਦੀ ਨਾ ਕਹਿ ਕੇ ਅਮਲੀ ਤੇਰਾ ਕਾਰਡਾ ਤੇ ਯਾਰ ਚੱਲਦਾ।
ये दिल तुम बिन कहीं लगता नहीं, हम क्या करें, तुम ही कह दो अब ऐ जाने वफा, हम क्या करें। ये दिल तुम बिन कहीं लगता नहीं, हम क्या करें। मोहब्बत कर तो ले लेकिन मोहब्बत
ਫੌਜੀ, ਕਿੰਨੀਆਂ ਲੋਹੜੀਆਂ ਹੋ ਗਈਆਂ?
आए भी दिलों को बोझ लगते हैं, कभी जुल्फों के साए भी।
ਫੌਜੀ, ਕਿੰਨੀਆਂ ਕੁ ਲੋਹੜੀਆਂ ਹੋ ਗਈਆਂ ਇੱਥੇ ਤੈਨੂੰ? ਦੱਸ ਦੇ।
हजारों गम है इस दुनिया में, अपने भी पराए भी, मोहब्बत ही का गम तन्हा नहीं, हम क्या
ਤੇਰੀਆਂ ਕਿੰਨੀਆਂ ਕੁ ਲੋਹੜੀਆਂ ਹੋ ਗਈਆਂ ਇੱਥੇ? ਗਿਆਰਵੀਂ। ਹਾਂ,
ਅਗਲੀ ਲੋਹੜੀ ਮੁੰਡੇ ਨਾਲ ਮਨਾਵਾਂਗੇ।
करें, तुम ही कह दो अब ऐ जाने वफा,
ਤੇਰੀ ਵੀ ਗਿਆਰਵੀਂ ਆ।
ਇਹ ਗਲਤ ਬੋਲ ਗਿਆ।
हम क्या करें।
ਐਂ ਚੜੂਗੀ ਇਹ ਐਂ।
Thank you.
ਕਿਤੇ ਇਹਦਾ ਕੋਈ ਹੋਰ ਹਿਸਾਬ ਨਾ ਹੋਵੇ ਜਿਹੜਾ ਕਹਿੰਦਾ ਮੁੰਡੇ ਨਾਲ ਮਨਾਵਾਂਗੇ।
ਲਾਸਟ ਪੇਸ਼ ਕਰ ਦਿੰਦੇ ਹਾਂ ਆਪਾਂ ਆਪਣੇ ਪੈਗ ਵਾਲੇ ਵੀਰਾਂ ਵਾਸਤੇ, ਜਿਹੜੇ ਪੈਗ ਦੇ ਸ਼ੌਕੀਨ ਔਰ ਉੱਪਰੋਂ ਹਾਂ ਵੀ ਜਿਨ੍ਹਾਂ ਨੂੰ ਹੋਈ ਹੋਵੇ, ਉਹ ਕਿਸ ਤਰ੍ਹਾਂ ਆਪਣਾ ਜਿਹੜਾ ਅੰਦਰਲੇ ਜਿਹੜੇ ਇਮੋਸ਼ਨ ਹੈ ਕਿਸ ਤਰ੍ਹਾਂ ਪ੍ਰੈਜ਼ੈਂਟ ਕਰਦੇ।
ਚਾਰ ਨੰਬਰ ਹੋਸਟਲ ਦੀ ਲੋਹੜੀ ਮਨਾ ਰਹੇ ਆ ਜੀ। ਹਾਂ ਹਾਂ, ਗਾ ਗਾ, ਸੁਣਾ ਸੁਣਾ।
ਮੈਂ ਟੱਪੇ ਸੁਣਾ ਦੇਣਾ ਤੁਹਾਨੂੰ ਸਾਰਿਆਂ ਨੂੰ। ਲੋਹੜੀ ਦੇ ਬਹੁਤ ਬਹੁਤ ਮੁਬਾਰਕਾਂ ਜੀ।
ਸਾਰੇ ਟੱਪੇ ਗਾ ਦੇ।
ਦੋ ਨਗ ਨੀ ਜੇ ਜੜ ਸਕਿਆ। ਕੁੜੀ ਕੀ ਕਹਿੰਦੀ ਹੈ ਮੁੰਡੇ ਨੂੰ?
ਹਾਂ।
ਕਹਿੰਦਾ, ਦੋ ਨਗ ਨੀ ਜੇ ਜੜ ਸਕਿਆ, ਵੇ ਅੱਗ ਲਾ ਕਿਤਾਬਾਂ ਨੂੰ, ਮੇਰਾ ਦਿਲ ਨਹੀਂ ਜੇ ਪੜ ਸਕਿਆ। ਵੇ ਅੱਗ ਲਾ ਕਿਤਾਬਾਂ ਨੂੰ, ਮੇਰਾ ਦਿਲ ਨਹੀਂ ਜੇ ਪੜ ਸਕਿਆ। ਤੇ ਮੁੰਡਾ ਕੀ ਕਹਿੰਦਾ? ਕਹਿੰਦਾ, ਨੀ ਕਾਲੇ ਰੰਗ ਦਾ ਗੁਲਾਬ ਕੋਈ ਨਾ, ਕਾਲੇ ਰੰਗ ਦਾ ਗੁਲਾਬ ਕੋਈ ਨਾ, ਤੇ ਤੇਰੀਆਂ ਕਿਤਾਬਾਂ ਵਿੱਚ ਨਹੀਂ ਸਾਡੀ ਗੱਲ ਦਾ ਜਵਾਬ ਕੋਈ ਨਾ। ਹਾਏ ਮੇਰੀਆਂ ਕਿਤਾਬਾਂ ਵਿੱਚ ਨਹੀਂ ਤੇਰੀ ਗੱਲ ਦਾ ਜਵਾਬ ਕੋਈ ਨਾ।
ਦੋ ਤਾਰਾਂ ਲਿਸ਼ਕਦੀਆਂ, ਦੋ ਤਾਰਾਂ ਲਿਸ਼ਕਦੀਆਂ, ਮੈਂ ਤੇਰੀ ਨਬਜ਼ ਵੇਖੀ, ਤੈਨੂੰ ਮਰਜ਼ਾਂ ਇਸ਼ਕ ਦੀਆਂ। ਓ ਮੈਂ ਤੇਰੀ ਨਬਜ਼ ਵੇਖੀ, ਤੈਨੂੰ ਮਰਜ਼ਾਂ ਇਸ਼ਕ ਦੀਆਂ। ਓ ਬੱਗਾ ਕੁੱਕੜ ਬਲੋਚਾਂ ਦਾ, ਬੱਗਾ ਕੁੱਕੜ ਬਲੋਚਾਂ ਦਾ, ਚੰਗੀ ਭਲੀ ਮੰਗੀ ਹੋਈ ਸਾਂ, ਬੇੜਾ ਬਹਿ ਗਿਆ ਲੋਕਾਂ ਦਾ। ਉਹ ਚੰਗੀ ਭਲੀ ਮੰਗੀ ਹੋਈ ਸਾਂ, ਬੇੜਾ ਬਹਿ ਗਿਆ ਲੋਕਾਂ ਦਾ।
ਹਾਂਜੀ ਹਾਂਜੀ, ਇੱਕ ਇੱਕ ਬਸ ਲਾਸਟ ਆ ਹੈ ਬਸ।
ਕੀ ਕਹਿਣਾ ਚਾਹੋਗੇ ਜੀ? ਕਿੰਨੀ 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 ਲੋਹੜੀ ਤੁਹਾਡੀ?
ਕੁੜੀ
ਮੇਰੀ ਸੱਤਵੀਂ ਆ ਬਾਈ।
ਸੱਤਵੀਂ ਆ। ਸਤਿ ਸ੍ਰੀ ਅਕਾਲ ਜੀ ਸਾਡੇ ਮਾਸਟਰ ਸਰ ਜੀ।
ਇੱਥੇ ਅਤੇ ਉੱਥੇ ਲੈ ਕੇ ਜਾ, ਦੱਸ ਮੈਨੂੰ ਕਿਹੜਾ ਡੈਡੀ ਤੇਰਾ ਦਿੰਦਾ ਤਨਖਾਹ। ਹਾਏ ਕਦੇ ਕਹਿੰਦੀ ਇੱਥੇ ਕਦੀ ਉੱਥੇ ਲੈ ਕੇ ਜਾ, ਦੱਸ ਮੈਨੂੰ ਕਿਹੜਾ ਡੈਡੀ ਤੇਰਾ ਦਿੰਦਾ ਤਨਖਾਹ। ਆ ਯਾਰਾਂ ਦੋਸਤਾਂ 'ਚ ਬੈਠਾ ਠੀਕ ਸੀ, ਯਾਰਾਂ ਦੋਸਤਾਂ 'ਚ ਬੈਠਾ ਠੀਕ ਸੀ, ਮੈਂ ਪਿਆਰ ਪਾ ਕੇ ਫਹਾਈ ਲੈ ਲਿਆ। ਦੇ ਕੇ ਮਹਿੰਗਿਆਂ ਬਰਾਂਡਾ ਦੇ ਤੂੰ ਕੱਪੜੇ ਨਹੀਂ ਫੌਜੀ ਕਿਤੇ ਮੁੱਲ ਨਹੀਂ ਲੈ ਲਿਆ। ਦੇ ਕੇ ਮਹਿੰਗਿਆਂ ਬਰਾਂਡਾ ਦੇ ਤੂੰ ਕੱਪੜੇ ਨਹੀਂ ਫੌਜੀ ਕਿਤੇ ਮੁੱਲ ਨਹੀਂ ਲੈ ਲਿਆ। ਉਹ ਪਹਿਲੇ ਲਲਕਾਰੇ ਨਾਲ ਮੈਂ ਡਰ ਗਈ, ਦੂਜੇ ਲਲਕਾਰੇ ਨਾਲ ਅੰਦਰ ਵੜ ਗਈ, ਤੀਜੇ ਲਲਕਾਰੇ ਨਾਲ ਨੌ ਮੇਰਾ ਲੈ ਕੇ ਸਿੱਧਾ ਆਣ ਕੇ ਦਰਾਂ ਦੇ ਵਿੱਚ ਵੱਜਿਆ। ਨੀ ਪੱਟੂ ਫਿਰਦਾ ਫਿਰਦਾ ਸ਼ਰਾਬ ਨਾਲ ਰੱਜਿਆ, ਨੀ ਪੱਟੂ ਫਿਰਦਾ। ਉਹ ਪਹਿਲਾ ਕੰਮ ਵੈਲੀਆਂ ਦੇ ਬੋਲ ਕੱਟਣੇ, ਦੂਜਾ ਕੰਮ ਬੋਤਲਾਂ ਦੇ ਡੱਟ ਪੱਟਣੇ, ਤੀਜਾ ਕੰਮ ਲੈਣੀ ਆਪਾਂ ਮੁੱਲ ਦੀ ਲੜਾਈ, ਕੋਈ ਆਣ ਕੇ ਮਾਹੀ ਦਾ ਲਾਲ ਟੱਕਰੇ ਨੀ ਤੇਰੇ ਦਰ ਤੇ, ਦਰ ਤੇ ਬੁਲਾਉਂਦਾ ਫੌਜੀ ਬੱਕਰੇ ਨੀ ਤੇਰੇ ਦਰ ਤੇ।
ਫੌਜੀ ਸਾਰੇ ਕੰਮ ਕਰਦਾ।
ਉਹ ਤੇਰਿਆਂ ਦੁੱਖਾਂ 'ਚ ਜਾਵਾਂ ਬੇਲੀ ਬਣਦਾ, ਨੀ ਛਾਨਣੀ ਚੋਂ ਦੇਖ ਲੈ ਸਰੀਰ ਛਣਦਾ। ਤੇਰਿਆਂ ਦੁੱਖਾਂ 'ਚ ਜਾਵਾਂ ਬੇਲੀ ਬਣਦਾ, ਨੀ ਛਾਨਣੀ ਚੋਂ ਦੇਖ ਲੈ ਸਰੀਰ ਛਣਦਾ। ਸੁਲਫਾ ਸ਼ਰਾਬ ਸ਼ਿਵ ਰਚ ਗਈ ਹੱਡਾਂ 'ਚ, ਸੁਲਫਾ ਸ਼ਰਾਬ ਫੀਮ ਰਚ ਗਈ ਹੱਡਾਂ 'ਚ, ਉਹ ਕੜਿਆਂ ਦਾ ਲੜਾਂ ਦੇ ਲਾ ਲਿਆ ਨੀ ਭੈੜੇ ਨਸ਼ਿਆਂ ਨੇ, ਅਲਨ ਸਰੀਰ ਸਾਰਾ ਖਾ ਲਿਆ ਨੀ ਭੈੜੇ ਨਸ਼ਿਆਂ ਨੇ।
ਵਾਹ ਜੀ ਵਾਹ।
ਉਹ ਚਰਖਾ ਤਰਿੰਜਣਾ ਚੜਾਉਣੋਂ ਹਟ ਗਈ, ਹਾਰ ਤੇ ਸ਼ਿੰਗਾਰ ਲਾ ਕੇ ਮੈਨੂੰ ਹਟ ਗਈ। ਚਰਖਾ ਤਰਿੰਜਣਾ ਚੜਾਉਣੋਂ ਹਟ ਗਈ, ਹਾਰ ਤੇ ਸ਼ਿੰਗਾਰ ਲਾ ਕੇ ਮੈਨੂੰ ਹਟ ਗਈ। ਸਾਰਾ ਸਾਰਾ ਦਿਨ ਮੇਰੀ ਗਲੀ ਵਿੱਚ ਗੇੜੇ, ਸਾਰਾ ਸਾਰਾ ਦਿਨ ਮੇਰੀ ਗਲੀ ਵਿੱਚ ਗੇੜੇ, ਬਿਨਾ ਕੰਮ ਤੋਂ ਫਿਰੇ ਤੂੰ ਲਾਉਂਦਾ ਨੀ ਜੈ ਵੱਡੀ ਦਾ, ਸੁਣ ਕੇ ਰਕਾਲ ਫੜਾਉਂਦਾ ਨੀ ਜੈ ਵੱਡੀ ਦਾ, ਚੁੰਮ ਕੇ ਰਮਾਲ ਫੜਾਉਂਦਾ ਨੀ ਜੈ ਵੱਡੀ ਦਾ। ਹਾਏ ਤੈਨੂੰ ਤਾਂ ਖੈਰ ਪਤਾ ਨਹੀਂ ਜੇ, ਮਤਲਬ ਕਿ ਸਰ ਜਿਨ੍ਹਾਂ ਦੀਆਂ ਸਹੇਲੀਆਂ ਦੇ ਵਿਆਹ ਹੋ ਗਏ ਉਹਨਾਂ ਦੇ ਦੋਸਤ ਦੱਸਦੇ ਨੇ, ਮੈਂ ਉਹਨਾਂ ਦੇ ਦੋਸਤ ਹਾਂ, ਜਿਵੇਂ ਇਹਦੀ ਸਹੇਲੀ ਦਾ ਵਿਆਹ ਹੋ ਗਿਆ ਮੈਨੂੰ ਪਤਾ ਹੋ ਗਿਆ। ਕਹਿੰਦਾ ਹਾਏ ਤੈਨੂੰ ਤਾਂ ਖੈਰ ਪਤਾ ਨਹੀਂ, ਹਾਏ ਵਰਤੂ ਤਾਂ ਖੈਰ ਪਤਾ ਨਹੀਂ, ਹਾਏ ਵਰਤੇ ਪਾਣੇ ਦਾ, ਪਿੰਡ ਪਿੰਡ ਦਿੱਤਾ ਸ਼ਾਨ ਅਸੀਂ ਪੰਜਾਬ ਹਰਿਆਣੇ ਦਾ, ਪਿੰਡ ਪਿੰਡ ਦਿੱਤਾ ਸ਼ਾਨ ਅਸੀਂ ਪੰਜਾਬ ਹਰਿਆਣੇ ਦਾ।
ਹੋ ਗਿਆ ਵਿਆਹ ਓਏ।
ਹਾਏ ਕਿਵੇਂ ਵਿਛੜਿਆ ਸਾਡੇ ਤੋਂ, ਕਿਵੇਂ ਵਿਛੜਿਆ ਸਾਡੇ ਤੋਂ ਅੱਜ ਵੀ ਹੈ ਯਾਦ ਕੁੜੇ, ਉਹਦਾ ਕੋਈ ਪਤਾ ਨਹੀਂ, ਉਹਦਾ ਕੋਈ ਪਤਾ ਨਹੀਂ ਲੱਗਿਆ ਨੀ ਤੇਰੇ ਵਿਆਹ ਤੋਂ ਬਾਅਦ ਕੁੜੇ। ਹਾਏ ਕੋਈ ਪਤਾ ਨਹੀਂ ਲੱਗਿਆ ਨੀ ਤੇਰੇ ਵਿਆਹ ਤੋਂ ਬਾਅਦ ਕੁੜੇ। ਕਹਿੰਦਾ ਤੇ ਖੁਸ਼ੀਆਂ ਦੇ ਵਿੱਚ ਵੀ ਉਦਾਸੇ ਹੋ ਜਾਈਏ, ਹੋਵੇ ਤੇਰਾ ਜੇ ਜ਼ਿਕਰ ਇੱਕ ਪਾਸੇ ਹੋ ਜਾਈਏ, ਹੋਵੇ ਤੇਰਾ ਜੇ ਜ਼ਿਕਰ ਇੱਕ ਪਾਸੇ ਹੋ ਜਾਈਏ। ਘੜੀ ਕੋਈ ਵੀ ਨਾ ਦਰਦ ਹੰਢਾਉਣ ਵਾਲੀ ਆਈ, ਯਾਦ ਜਦੋਂ ਤੇਰੀ ਆਈ ਤੇ ਰਵਾਉਣ ਵਾਲੀ ਆਈ, ਯਾਦ ਜਦੋਂ ਤੇਰੀ ਆਈ ਤੇ ਰਵਾਉਣ ਵਾਲੀ ਆਈ।
ਸੁਰਾਂ ਜਾ ਪੂਰਾ ਫੌਜੀ।
ਐ ਡੁੱਬੇ ਸੂਰਜਾਂ ਨਾ ਡੁੱਬੇ ਚਾ ਸਾਡੇ ਪਿੰਦਰਾ, ਕਾਲੀਆਂ ਰਾਤਾਂ ਨੇ ਲੁੱਟੇ ਚਾ ਸਾਡੇ ਪਿੰਦਰਾ। ਹਾਏ ਹਿੰਮਤ ਪੂਰੀ ਤੇਰੇ ਸੁਪਨੇ, ਹਿੰਮਤ ਪੂਰੀ ਤੇਰੇ ਸੁਪਨੇ ਸਜਾਉਣ ਵਾਲੀ ਆਈ, ਯਾਦ ਜਦੋਂ ਤੇਰੀ ਆਈ ਤੇ ਰਵਾਉਣ ਵਾਲੀ ਆਈ, ਯਾਦ ਜਦੋਂ ਤੇਰੀ ਆਈ ਤੇ ਰਵਾਉਣ ਵਾਲੀ ਆਈ। ਮੁੱਦਤਾਂ ਹੋਈਆਂ ਜਮਾਨੇ, ਹਾਏ ਫੁੱਲ ਨੂੰ ਸੁੰਘੀ ਦਾ ਫੁੱਲ ਨੂੰ ਖਾਈ ਦਾ ਨਹੀਂ, ਫੁੱਲ ਨੂੰ ਖਾਈ ਦਾ ਨਹੀਂ। ਹਾਏ ਪਿਆਰ ਜ਼ਿੰਦਗੀ ਬਖਸ਼ਦਾ, ਜ਼ਿੰਦਗੀ ਨੂੰ। ਪਿਆਰ ਪੂਜੀ ਦਾ ਪਿਆਰ ਠੁਕਰਾਈ ਦਾ ਨਹੀਂ, ਪਿਆਰ ਪੂਜੀ ਦਾ ਪਿਆਰ ਠੁਕਰਾਈ ਦਾ ਨਹੀਂ। ਹੋਇਆ ਕੀ ਜੇ ਅੱਜ ਅਸੀਂ ਹੋ ਗਏ ਬਗਾਨੇ ਨੀ, ਕਦੇ ਤਾਂ ਤੇ ਅੱਜ ਸਾਡੀ ਹੁੰਦੀ ਸੀ ਰਕਾਨੇ ਨੀ। ਹਾਏ ਵਫਾ ਸਾਡੀ ਦਾ ਤੂੰ ਮੁੱਲ ਕੌਡੀ ਵੀ ਨਾ ਪਾਇਆ, ਵਫਾ ਸਾਡੀ ਦਾ ਤੂੰ ਮੁੱਲ ਕੌਡੀ ਵੀ ਨਾ ਪਾਇਆ, ਕਿਹਦੇ ਸਿੱਕਿਆਂ ਦਾ ਚੱਲ ਗਿਆ ਜ਼ੋਰ ਦੱਸ ਜਾਨੀ। ਰੱਬ ਦੇ ਸਮਾਨ ਸਾਨੂੰ ਕਹਿਣ ਵਾਲੀ ਏ, ਰੱਬ ਸਾਡੇ ਜੇ ਬਣਾਏ ਕਿੰਨੇ ਹੋਰ ਕਿੰਨੇ ਹੋਰ ਕਿੰਨੇ ਹੋਰ ਦੱਸ ਜਾਨੀ। ਇਸ਼ਕ ਸਮੁੰਦਰਾਂ ਚ ਡੋਬ ਸਾਨੂੰ ਗਈ ਨੀ, ਆਪ ਗੈਰਾਂ ਸੰਗ ਲਾਉਂਦੀ ਫਿਰੇ ਤਾਰੀਆਂ। ਇਸ਼ਕ ਸਮੁੰਦਰਾਂ ਚ ਡੋਬ ਸਾਨੂੰ ਗਈ ਨੀ, ਆਪ ਗੈਰਾਂ ਸੰਗ ਲਾਉਂਦੀ ਫਿਰੇ ਤਾਰੀਆਂ। ਅਸੀਂ ਤਾਂ ਮੌਜੂਦ ਖੜੇ ਆਪਣੇ ਥਾਵਾਂ ਤੇ, ਅਸੀਂ ਤਾਂ ਮੌਜੂਦ ਖੜੇ ਆਪਣੇ ਥਾਵਾਂ ਤੇ, ਕਿਤੇ ਸਿੱਕਿਆਂ ਦਾ ਚੱਲ ਗਿਆ ਦੌਰ ਦੱਸ ਜਾਨੀ। ਰੱਬ ਦੇ ਸਮਾਨ ਸਾਨੂੰ ਕਹਿਣ ਵਾਲੀ ਏ, ਰੱਬ ਸਾਡੇ ਜੇ ਬਣਾਏ ਕਿੰਨੇ ਹੋਰ ਕਿੰਨੇ ਹੋਰ ਕਿੰਨੇ ਹੋਰ ਦੱਸ ਜਾਨੀ। ਉਹ ਚੁੰਨੀ ਤੇਰੀ ਸਾਟਣ ਦੀ ਚਾਦਰੇ ਨਾ ਖਹਿ ਗਈ, ਉਹ ਨੀਂਦ ਦਾ ਏ ਵੈਰੀ ਜਿਹੜੇ ਇਸ਼ਕੇ 'ਚ ਪੈ ਗਈ। ਹਾਂ ਚੁੰਨੀ ਤੇਰੀ ਸਾਟਣ ਦੀ ਚਾਦਰੇ ਨਾ ਖਹਿ ਗਈ, ਉਹ ਨੀਂਦ ਦਾ ਏ ਵੈਰੀ ਜਿਹੜੇ ਇਸ਼ਕੇ 'ਚ ਵਹਿ ਗਈ। ਤੇਰਾ ਤਾਇਆ ਹੌਲਦਾਰ ਲੱਗਾ ਵੇਖ ਕੇ ਨੀ ਮੇਰੀ ਜਿੰਦ ਵੇਂਦੀ ਭਾਰੇ ਵਾਂਗੂ ਬੋਲਦੀ। ਤੇਰੀ ਬੇਬੇ ਦੇ ਉਲਾਂਭੇ ਆ ਗਏ ਹੀਰੀਏ, ਨੀ ਕੁੜੀ ਸੁਪਨੇ 'ਚ ਫੌਜੀ ਫੌਜੀ ਬੋਲਦੀ। ਤੇਰੀ ਬੇਬੇ ਦੇ ਉਲਾਂਭੇ ਆ ਗਏ ਹੀਰੀਏ, ਨੀ ਕੁੜੀ ਸੁਪਨੇ 'ਚ ਫੌਜੀ ਫੌਜੀ ਬੋਲਦੀ। ਹੋਰ
ਤਿਤਲੀ ਤਿਤਲੀ ਲਾ ਦੇ ਸਾਰੇ, ਕਹੇ ਤਿਤਲੀ ਤਿਤਲੀ ਉਹ ਲਾ ਦੇ।
ਹੋਰ ਲਾ ਨਾ ਚੱਲ
ਲਾ ਦੇ ਲਾ ਦੇ। ਸੋਨੂੰ ਜੀ ਲਾ ਦੇ ਯਾਰ।
ਬਾਈ ਲੈ ਲੈ ਕੋਈ।
ਚੱਲ ਅਮਨ ਆ ਜਾ ਯਾਰ।
ਇਸੇ ਰੰਗ ਚ ਆਉਂਦੇ ਨੇ।
ਤੇਰੇ ਕਰਕੇ ਵੀ ਤਾਂ
ਅੰਬਰਾਂ ਤੇ ਚਾੜ ਸਾਡੀ ਹੱਥੀਂ ਡੋਰ ਕੱਟੇਗਾ।
ਰਵਾਈ ਜਾਂਦਾ ਕਿ ਰਵਾਈ ਜਾਂਦਾ?
ਪਤਾ ਨਹੀਂ ਸੀ ਸਾਡੇ
ਫੌਜੀ ਦਾ ਜਿਆਦਾ ਵੱਡਾ ਦੁੱਖ ਹੈ ਥੋੜਾ ਜਿਹਾ।
ਇੰਜ ਵੈਰ ਕੱਟੇਗਾ। ਇਹ ਕੋਲੋਂ ਯਾਰਾ ਸਾਨੂੰ ਇਹੋ ਜਿਹੀ ਉਮੀਦ ਨਹੀਂ ਸੀ, ਤੇਰੇ ਨਾਲੋਂ ਵੱਧ ਸਾਨੂੰ ਕੋਈ ਵੀ ਗਰੀਬ ਨਹੀਂ ਸੀ। ਤੇਰੇ ਕੋਲੋਂ ਯਾਰਾ ਸਾਨੂੰ ਇਹੋ ਜਿਹੀ ਉਮੀਦ ਨਹੀਂ ਸੀ।
ਵਿਸ਼ਾਲ ਰੋਇਆ ਤਾਂ ਨਹੀਂ ਯਾਰ?
ਤੇਰੇ ਪਿੱਛੇ ਡਾਢੇ ਆਵੇ ਗਲੀਆਂ ਚ ਰੁਲੇ ਸੀ, ਦੱਸ ਅਸੀਂ ਕਿਹੜੀ ਤੱਕੜੀ ਚ ਘੱਟ ਤੁਲੇ ਸੀ। ਤੇਰੇ ਪਿੱਛੇ ਡਾਢੇ ਆਵੇ ਗਲੀਆਂ ਚ ਰੁਲੇ ਸੀ, ਦੱਸ ਅਸੀਂ ਕਿਹੜੀ ਤੱਕੜੀ ਚ ਘੱਟ ਤੁਲੇ ਸੀ। ਮੰਨਿਆ ਕਿ ਸਾਡੇ ਕੋਲ, ਮੰਨਿਆ ਕਿ ਸਾਡੇ ਕੋਲ, ਉਹ ਮੰਨਿਆ ਕਿ ਸਾਡੇ ਕੋਲ ਕੋਈ ਵੀ ਰਸੀਦ ਨਹੀਂ ਸੀ। ਤੇਰੇ ਕੋਲੋਂ ਯਾਰਾ ਸਾਨੂੰ ਇਹੋ ਜਿਹੀ ਉਮੀਦ ਨਹੀਂ ਸੀ, ਇਹੋ ਜਿਹੀ ਉਮੀਦ ਨਹੀਂ ਸੀ। Thank you.
ਬਾਜੀ ਵਾਹ।
ਉਹਦਾ
ਚਰਖਾ ਗਲੀ ਵਿੱਚ ਡਾਲਿਆ।
ਹਾਂ ਯਾਰ, ਇਹ ਹੈਗਾ।
ਕੁਲਵਿੰਦਰ ਬਿੱਲੇ ਦਾ ਕਰ ਦਵਾਂ ਜੀ ਸਰ, ਕੁਲਵਿੰਦਰ ਬਿੱਲੇ ਦਾ ਟਾਈਮ ਟੇਬਲ।
ਹਾਂ ਹਾਂ।
ਤਾੜੀਆਂ ਲਾਓ ਬਈ ਮੁੰਡੇ ਨਾਲ, ਤਾੜੀਆਂ ਲਾਓ ਬਈ।
ਉਹ ਬੜਾ ਟਾਈਮ ਸੀ ਕਲੈਣਾ ਉਦੋਂ ਲੜੇ, ਨਾ ਹੀ ਫੋਨ ਹੁੰਦਾ ਨਾ ਹੀ ਫੇਸਬੁੱਕ ਸੀ, ਚਿੱਠੀ ਰਾਹੀਂ ਸੀ ਦਿਲਾਂ ਦੀ ਗੱਲ ਦੱਸਦੇ, ਬਸ ਚਿੱਠੀ ਸੁਣਾਉਂਦੀ ਦੁੱਖ ਸੁੱਖ ਸੀ। ਕਦੋਂ ਕਿਹੜੇ ਵੇਲੇ ਆਪਾਂ ਕਿੱਥੇ ਮਿਲਣਾ, ਟਾਈਮ ਟੇਬਲ ਚ ਫਿੱਟ ਹੁੰਦੇ ਸਾਰੇ ਸੀ। ਅੱਖ ਭੂਆ ਤੋਂ ਬਚਾ ਕੇ ਡੁੱਬ ਜਾਣੀਏ, ਤੂੰ ਵੀ ਇਸ਼ਕੇ ਦੇ ਲੁੱਟਦੀ ਨਜ਼ਾਰੇ ਸੀ।
ਸਾਰੇ ਮੁੰਡੇ ਨਾ ਆਪਣੇ ਡੀਜੇ ਵਾਸਤੇ ਖੜੇ ਨੇ ਨਾ, ਆਪਾਂ ਡੀਜੇ ਮੰਗਾਇਆ, ਸਾਰੇ ਜਾਣੇ ਡੀਜੇ ਵਾਸਤੇ ਖੜੇ ਨੇ। ਡੀਜੇ ਆਪਾਂ ਲਾਉਣੇ ਆ ਇੱਕ ਜਾਂ ਮੈਂ ਤਾਂ ਗੱਲ ਇੱਕ ਇੱਕ ਲਾਸਟ, ਇਹ ਲਾਸਟ ਆ ਸਰ ਜੀ। ਚਰਖਾ ਨਹੀਂ ਗਾਉਂਦਾ, ਮਹਿਫਲ ਟਾਈਪ ਗਾਣਾ ਗਾਉਂਗਾ ਆਪਾਂ, ਕੋਈ ਉਹ ਨਹੀਂ। ਇੱਕ ਚੱਲਦੀ ਆ ਵਿੰਡ ਚਿੱਤ ਲੱਗਦਾ ਨੀ ਬਿੰਦ ਮੇਰੀ ਰੁੱਸੀ ਫਿਰੇ ਜਿੰਦ ਮੈਂ ਮਨਾਵਾਂ ਖੰਡ ਨੂੰ। ਗੱਲ ਐਡੀ ਵੀ ਨੀ ਕੋਈ ਦੇਖੀ ਜਾਊ ਜਿਵੇਂ ਹੋਈ ਲੈ ਕੇ ਜਾਊਂ ਗੱਲ ਸੋਈ ਪੁੱਤ ਆਉਂਦੀ ਠੰਡ ਨੂੰ। ਹੋ ਤੇਰੀਆਂ ਕਲਾਸ ਮੇਤਾਂ ਛੱਡਦੀਆਂ ਵੇਥੋਂ ਨਾਲੇ ਜੈਲਸੀ ਕਰਨ ਤੇਰੇ ਜੱਟ ਤੇ, ਚੋਰੀ ਚੋਰੀ ਤੈਥੋਂ ਨਾਲੇ ਭੇਜਣ ਸਨੈਪਾਂ ਵਿੱਚੋਂ ਵਿੱਚ ਹੀ ਨੀ ਮਰਨ ਤੇਰੇ ਜੱਟ ਤੇ। ਕਾਤੋਂ ਹੋਈ ਕਨਫਿਊਜ਼ ਐਵੇਂ ਉੱਡਿਆ ਫਿਊਜ਼, ਨਾਲੇ ਆਪ ਹੋਵੇਂ ਤੰਗ ਨਾਲੇ ਮੈਨੂੰ ਕਰੇ ਤੰਗ ਨੀ। ਇੱਕ ਚੱਲਦੀ ਆ ਵਿੰਡ ਚਿੱਤ ਲੱਗਦਾ ਨੀ ਵਿੰਦ ਮੇਰੀ ਰੁੱਸੀ ਫਿਰੇ ਜਿੰਦ ਮੈਂ ਖੰਡ ਨੂੰ।
Happy Lohri, happy Lohri.
ਜਿਵੇਂ ਯਾਰ ਦੋਸਤ ਕਹਿੰਦੇ ਨੇ ਹੈ ਤੂੰ ਤਾਂ ਓਕੇ ਵਾਏ ਕਹਿ ਕੇ ਰੱਖਤਾ ਨੀ ਫੋਨ ਡਾਟੀ।
ਇਹ ਤੋਂ ਬਾਅਦ ਐਂ ਕਦੇ ਫੌਜੀ ਨੂੰ ਕਦੇ ਆਹ ਗਾ ਕੇ ਤੇ ਡੀਜੇ ਲਾ ਦੇ।
ਲੈ ਲੈ ਕੇ ਬੁੱਕਲਾਂ ਚ ਕਰਦੇ ਪਿਆਰ ਸਾਰੇ ਹੀਰਿਆਂ ਨੀ ਯਾਰ ਤੇਰੇ ਚੰਨ ਦੇ। ਕਹਿੰਦੇ ਬੰਦਾ ਵਿੱਚ ਪਾਓ ਹੁਣੇ ਭਾਬੀ ਨੂੰ ਬੁਲਾਓ, ਨਹੀਂ ਟੱਪ ਕੇ ਵੀ ਚੱਲਾਂਗੇ ਬੀਜੀ ਦੀ ਕੰਧ ਨੂੰ। ਇੱਕ ਚੱਲਦੀ ਆ ਵਿੰਡ ਚਿੱਤ ਲੱਗਦਾ ਨੀ ਬਿੰਦ ਮੇਰੀ ਰੁੱਸੀ ਫਿਰੇ ਜਿੰਦ ਮੈਂ ਮਨਾਵਾਂ ਖੰਡ ਨੂੰ।
ਲਾਸਟ ਆ ਕਹਿੰਦਾ, ਹੋ ਚਿੱਤ ਨੀ ਉਹ ਲੱਗਣਾ ਤੇਰਾ ਫੌਜੀ ਬਿਨਾ ਨੀ, ਤੈਨੂੰ ਵੱਢ ਵੱਢ ਖਾਣਗੀਆਂ ਵਾਰਸ਼ਾਂ। ਵੰਡ- ਬੱਸਾਂ ਵਾਂਗੂ ਪਿੰਡ ਗੇੜੇ ਮਾਰਦੇ ਵਿਚੋਲੇ, ਹੁਣ ਦੂਰੋਂ ਦੂਰੋਂ ਮਿੱਠੀ ਏ ਸਿਫਾਰਸ਼ਾਂ। ਭਾਵੇਂ ਹੁਣੇ ਲਾ ਲਾ ਬਿੱਟ, ਤੈਨੂੰ ਹੋਰ ਰਿਗਰੈਟ ਹੋਰ ਲੈ ਗਈ ਜੇ ਵਿਆਹ ਕੇ ਤੇਰੇ ਫੌਜੀ ਚੰਨ ਨੂੰ। ਇੱਕ ਚੱਲਦੀ ਆ ਵਿੰਡ, ਚਿੱਤ ਲੱਗਦਾ ਨੀ ਬਿੰਦ, ਮੇਰੀ ਰੁੱਸੀ ਫਿਰੇ ਜਿੰਦ, ਮੈਂ ਮਨਾਵਾਂ ਪਿੰਡ। ਯਾਰ ਵੀਰੇ ਗਾਣਾ ਚੱਕ ਦੇ ਬਸ, ਸੁਣ ਲਾ ਦੇ।
ਉਹ ਖੜੀ ਖੜੀ ਬਾਈ, ਆ ਰਹਿ ਗਿਆ ਇੱਕ ਬਾਈ, ਇਹਨੂੰ ਜ਼ੋਰ ਪਿਆ ਪਿਆ ਗਾਣੇ ਦਾ। ਲਾ ਲਾ ਲਾ।
ਕਹਿੰਦੇ ਇੱਥੇ ਚੱਕਰ ਪਿਆ ਪਿਆ, ਹੁਣ ਸਾਰੇ ਮੁੰਡੇ ਤੱਤੇ ਹੋਏ ਫਿਰਦੇ ਆ, ਕਹਿੰਦੇ ਅਸੀਂ ਆਪ ਗਾਵਾਂਗੇ, ਕਹਿੰਦੇ ਡੀਜੇ ਨੂੰ ਬੰਦ ਕਰਾ ਦਿਓ ਕਹਿੰਦੇ।
ਠੀਕ ਹੈ, ਠੀਕ ਹੈ।
ਚਮਕੀਲੇ ਦਾ ਸੁਣਾ ਦੇ। ਮੜਾ ਸੋਚ ਲੈਣ ਦੇ।
ਆ ਸੋਚ, ਇਹਨੂੰ ਵੀ ਲਾ ਦਈਏ, ਮੇਰਾ ਬਣ ਗਿਆ। ਨਹੀਂ ਨਹੀਂ ਵੀਰੇ ਨਹੀਂ, ਚਮਕੀਲਾ ਚਮਕੀਲਾ ਚਮਕੀਲਾ।
ਅੱਛਾ, ਸੋਚਣਾ।
ਸੋਚਾ ਸੋਚਣਾ ਸੋਚੀ ਜੇ ਸੋਚੇ ਲੱਖ ਵਾਰ।
ਇਹ ਅਲਮਾਰੀ ਚੋਂ ਕੱਢ ਰਿਹਾ ਜੀ। ਕੋਈ ਨਾ ਕੋਈ ਚੱਕ ਲਵਾਂਗਾ, ਨਾਲ ਬੋਲ ਪੈਣਗੇ।
ਮੈਂ ਬਾਪੂ ਨੂੰ ਕਹਿ ਸਕਦੀ ਨਾ, ਬੇਬੇ ਤੋਂ ਓਹਲਾ ਰੱਖਦੀ ਨਾ। ਬਾਪੂ ਨੂੰ ਕਹਿ ਸਕਦੀ ਨਾ, ਬੇਬੇ ਤੋਂ ਓਹਲਾ ਰੱਖਦੀ ਨਾ। ਮੈਨੂੰ ਕਹਿੰਦੇ ਕੁੜੀ ਨਿਆਣੀ ਆ, ਮਾਪਿਆਂ ਦੀ ਬਹਿ ਗਈ ਬੇੜੀ। ਮੇਰਾ ਵਿਆਹ ਕਰਵਾਉਣ ਨੂੰ ਜੀ ਕਰਦਾ, ਬੇਬੇ ਨਾ ਮੰਨਦੀ ਮੇਰੀ। ਮੇਰਾ ਵਿਆਹ ਕਰਵਾਉਣ ਨੂੰ ਜੀ ਕਰਦਾ, ਬੇਬੇ ਨਾ ਮੰਨਦੀ ਮੇਰੀ। ਉਹ ਤੂੰ ਖਾ ਪੀ ਦੁੱਧ ਮਲਾਈਆਂ ਨੀ, ਚੁੰਗਿਆ ਕਰ ਮੱਝਾਂ ਗਾਈਆਂ ਨੀ। ਖਾਈ ਦੁੱਧ ਮਲਾਈਆਂ ਨੀ, ਚੁੰਗਿਆ ਕਰ ਮੱਝਾਂ ਗਾਈਆਂ ਨੀ। ਕੋਈ ਬਿਨਾ ਕਾੜਿਓ ਕੱਚੇ ਦੁੱਧ ਨੂੰ ਜਾਗ ਹਾਨਣੇ ਲਾਜੂ, ਤੇ ਅਗਲੇ ਸਾਲ ਤੱਕ ਹਾਣ ਦੀ ਨੀ ਕੋਈ ਬਣ ਕੇ ਪਰਾਹੁਣਾ ਆਜੂ। ਤੇਰਾ ਅਗਲੇ ਸਾਲ ਤੱਕ ਹਾਣ ਦੀ ਨੀ ਕੋਈ ਬਣ ਕੇ ਪਰਾਹੁਣਾ ਆਜੂ। ਉਹ ਤੇਰਾ ਅਗਲੇ ਸਾਲ ਤੱਕ ਹਾਣ ਦੀ ਨੀ ਕੋਈ ਬਣ ਕੇ ਪਰਾਹੁਣਾ ਆਜੂ। ਉਹ ਮੇਰੇ ਮਹਿੰਦੀ ਲੱਗ ਜੇ ਹੱਥਾਂ ਨੂੰ, ਬਾਹਾਂ ਵਿੱਚ ਪੈ ਜੇ ਚੂੜਾ ਵੇ। ਉਹ ਮੇਰੀ ਲਾਲ ਗੁਲਾਬੀ ਚੁੰਨੀ ਦਾ ਰੰਗ ਹੋ ਜੇ ਗੂੜਾ ਗੂੜਾ ਵੇ। ਉਹ ਮੇਰੇ ਮਹਿੰਦੀ ਲੱਗ ਜੇ ਹੱਥਾਂ ਨੂੰ, ਬਾਹਾਂ ਵਿੱਚ ਪੈ ਜੇ ਚੂੜਾ ਵੇ। ਮੇਰੀ ਲਾਲ ਗੁਲਾਬੀ ਚੁੰਨੀ ਦਾ ਰੰਗ ਹੋ ਜੇ ਗੂੜਾ ਗੂੜਾ ਵੇ। ਵੇ ਮੈਂ ਖਾ ਮੱਖਣ ਦੀਆਂ ਪਿੰਨੀਆਂ ਵੇ, ਹੋ ਗਈ ਜਵਾਨ ਬਥੇਰੀ। ਮੇਰਾ ਵਿਆਹ ਕਰਵਾਉਣ ਨੂੰ ਜੀ ਕਰਦਾ, ਬੇਬੇ ਨਾ ਮੰਨਦੀ ਮੇਰੀ। ਮੇਰਾ ਵਿਆਹ ਕਰਵਾਉਣ ਨੂੰ ਜੀ ਕਰਦਾ, ਬੇਬੇ ਨਾ ਮੰਨਦੀ ਮੇਰੀ।
ਡੀਜੇ ਡੀਜੇ ਲਾ ਦੋ ਵੀਰੇ, ਡੀਜੇ ਓਪਨ ਕਰ ਦੇ, ਡੀਜੇ ਚੱਕ ਦੇ ਫੱਟੇ।
ਮੈਂ ਘੱਟ ਦਾ ਘੱਟ ਚੱਲਣ ਦੇ, ਕੁਛ ਨਹੀਂ ਹੁੰਦਾ, ਚੱਲਣ ਦੇ।
ਇੱਕ ਦੋ ਯਾਦ ਕਰਕੇ।
ਆ ਲਾਈਨ ਫਲਾਈ ਕਰਕੇ।
ਜਾਵਾਂਗੇ ਉਧਰ।
ਗਾਣਾ ਚੱਲੇਗਾ, ਫਲਾਈ ਫਲਾਈ ਕਰ ਦਾਂਗੇ ਆਪਾਂ। ਓਏ ਅੰਗਰੇਜ਼ਾ, ਹੈਪੀ ਲਾ ਦੇ ਯਾਰ। ਚੱਲੇ ਹੋ।
ਹੈਪੀ ਲਾ ਓਏ,
ਫਲਾਈ ਕਰ, ਹੈਪੀ ਫਲਾਈ ਕਰਕੇ ਲਾ।
ਓ ਯਾਰ, ਹੋਰ ਹੀ ਕੋਈ ਨਿਕਲ ਆਉਂਦਾ।
ਮੈਂ ਤੈਨੂੰ
ਉਹ ਜਿਹੜਾ ਸੱਚ ਜਿਹੜਾ ਸੱਚ ਮਾਰਦੇ ਉਹ ਤਾਂ ਨਿਕਲੇ ਨਹੀਂ। ਉਹ ਮੇਰਾ ਵੀ ਇਹਨੂੰ ਤਾਰ ਨਾਲ ਲਾ ਦਿਓ, ਬੜਾ ਪਿੱਛੇ ਰਹੋ।
ਹੈਪੀ, ਤੂੰ ਭੈਣ ਚੋ ਬੁੱਧੂ ਆ ਯਾਰ। ਬਾਈ ਜੀ, ਬਾਹਰ ਚੱਕੀ, ਬਾਹਰ ਚੱਕੀ, ਗਾਣਾ ਆ ਗਿਆ ਆਪਣਾ, ਮੇਰਾ ਗਾਣਾ ਆ ਗਿਆ। ਬਾਜ ਕਰਤੇ, ਬਾਜ ਕਰਤੇ ਹੁਣ।
ਉਹ ਲੈਪਟਾਪ ਹੀ ਚੱਕ ਲਓ ਕੋਈ ਜਣਾ ਯਾਰ, ਆਪਣਾ ਲੈਪਟਾਪ ਹੀ ਲਾ ਲੈਣਾ ਓਏ। ਉਹ ਸਭ
ਬਾਈ ਕਰਦੇ ਹੁਣ ਜੇ ਤੂੰ।
ਦਸ ਕੁ ਮਿੰਟਾਂ ਨੂੰ ਇਹ ਐ ਤੇ ਚੜ ਕੇ ਨੱਚਣਗੇ, ਇਹਦਾ ਧਿਆਨ ਰੱਖੀ ਚੰਗਾ। ਓ
ਉਹ ਫੋਨ ਤੇ ਦਾ ਕੰਮ ਹੋ ਜੂਗਾ ਯਾਰ।
ਬਾਈ ਯਾਰ ਆ।
ਵਾਹਿਗੁਰੂ ਮਿਹਰ ਕਰੇ।
ਕਰਮੇ ਹੋ ਰਿਹਾ ਓਏ।
ਕੀ ਸਮੱਸਿਆ ਫੌਜੀ, ਕੀ ਸਮੱਸਿਆ?
ਸਮੱਸਿਆ ਕਿ ਲੈਪਟਾਪ ਨਹੀਂ ਹੈਗਾ ਗਰੀਬਾਂ ਕੋਲੇ ਆਪਣੇ ਕੋਲੇ।
ਨਾਲ ਲਾ ਕੇ ਵੇ।
ਥੋੜਾ ਜਿਹਾ ਤਾਂ ਚਲਾ ਦੇ ਵੀਰੇ, ਮੰਗਾਇਆ ਬਾਜ ਕਰ ਦੇ। ਓਏ ਹੈਪੀ ਆ ਯਾਰ, ਤੂੰ ਜਾ ਜਾ। ਇਹਦੀ ਬਾਜ ਖਰਾਬ ਆ।
ਓਏ ਇਹਨੂੰ ਪਾਸੇ ਕਰੋ ਪਹਿਲਾਂ।
ਲੈਪਟਾਪ ਮੰਗਾ ਲਓ ਯਾਰ।
ਤੂੰ ਆਪਾਂ ਮਕੈਨਿਕ ਵਾਲੇ ਨੇ।
ਆਹ ਤੇਰਾ ਫੋਨ ਲਾ ਲਾ ਉਹਨੇ। ਓਏ ਆਪਦਾ ਫੋਨ ਲਾ ਲਾ, ਲੈਪਟਾਪ ਲੈ ਆਉਂਦੇ ਬਾਈ।